ਸਾਰੇ ਮੇਰੇ ਕੱਪ ਮੰਗਦੇ ਤੇ ਮਾਸੀ।
ਲਓ ਜੀ, ਲਓ ਜੀ, ਕਹੀਦਾ ਪਹਿਲਾਂ ਕਹਿ।
ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ।
ਕਿਸੇ ਦਾ ਨਹੀਂ ਹੋਇਆ ਤੇ ਕੰਮ।
ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੀ ਆ।
ਮੰਮਾ ਨੂੰ।
ਨਹੀਂ ਚੁੱਪ ਮੰਮਾ।
ਸੁੱਖੋ ਮੰਮਾ ਨੂੰ ਕਿਹਨੂੰ ਦੇਣੀ ਆ?
ਆ ਤਾਂ ਮੇਰੀ ਹੈ।
ਤੇ
ਚੱਲ ਲੈ ਲੈ ਲਾ।
ਮਮਾ, ਮੇਰੇ ਵਾਲੇ ਨਾਲ ਖਾ ਲਈ।
ਮੈਨੂੰ ਮੇਰੀ ਮੀਨੂ।
ਕੋਈ ਨੀ।
ਨਾ ਲੈ ਲਾ, ਮੰਮਾ ਵਾਲੀ ਲੈ ਲਾ ਤੂੰ।
ਨਹੀਂ, ਇਹ ਮੇਰਾ ਹੈ।
ਆ ਮੰਮਾ ਦੇ ਆ ਫਿਰ। ਇੱਕ ਮੰਮਾ ਦੇ।
ਕਿਹਨੂੰ?
ਮੈਂ ਬਾਅਦ ਚ ਖਾ ਲੂੰ।
ਲਿਆ ਲਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਵੀ ਬੁਲਾ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਪਾ
ਦੁਪਹਿਰ ਦਾ ਵੇਲਾ ਹੈ ਜੀ ਤੇ ਅਸੀਂ ਲੱਗੇ ਹਾਂ ਜੀ ਸਮੋਸਿਆਂ ਦੀ ਪਾਰਟੀ ਕਰਨ। ਅਹ ਸੰਦੀਪ ਲੈ ਕਾਲ ਕਰੀ।
ਪਾਰਟੀ ਤਾਂ ਕਰਨ ਲੱਗਿਆ, ਨਿਆਣਿਆਂ ਨੂੰ ਹੋ ਗਈਆਂ ਛੁੱਟੀਆਂ।
ਹੂੰ
ਮਨ ਕਰਕੇ ਖਾਣ ਦਾ।
ਹਲ।
ਪਰ ਇਹਨਾਂ ਦੀ ਪੇਟੀਐਮ ਹੈਗੀ ਆ ਸ਼ਨੀਵਾਰ ਦੀ
ਪੇਟੀਐਮ ਪੇਟੀਐਮ ਕਰੋ।
ਪੇਰੈਂਟਸ ਮੀਟਿੰਗ।
ਆ ਤੇ ਲੋ, ਆ ਕਿਹੜੀ ਹੈ? ਪਲਿੰਦੀ ਦੀ।
ਵਿੱਕੀ, ਇਹ ਵਿੱਕੀ ਵਾਲੀ ਕੌਲੀ ਵੀ ਫੜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਲੈ।
ਬੇ
ਗਰਮ ਗਰਮ ਸਮੋਸੇ ਲੈ ਕੇ ਆਇਆ ਜੀ, ਨਾਲੇ ਨਿਆਣੇ ਨੂੰ ਲੈ ਕੇ ਆਇਆ ਸਕੂਲ ਤੋਂ। ਤੇ ਮਹਾਂ ਵੀ ਚੱਲ, ਇਹ ਕਹਿੰਦੀ ਵੀ ਕੁਛ ਬਣਾਉਣ ਨੂੰ ਦਿਲ ਨਹੀਂ ਕਰਦਾ ਹੈਗਾ ਦੁਪਹਿਰ ਦਾ। ਇਹਨਾਂ ਨੇ ਕੱਲ੍ਹ ਕੜੀ ਬਣੀ ਵੀ ਸੀ ਜੀ, ਕੜੀ ਹੋ ਗਈ ਖਤਮ ਤੇ ਭੁੱਖ ਜੀ ਲੱਗੀ ਵੀ ਸੀ, ਤੇ ਕਹਿੰਦੀ ਵੀ ਹੁਣ ਕਿਆ ਕੀਤਾ ਜਾਵੇ ਭੁੱਖ ਦਾ ਹੱਲ।
ਹੂੰ ਥੋੜਾ ਥੋੜਾ ਖਾਇਆ ਜਾਏ।
ਮਾਂ ਵੀ ਤਰਬੂਜ ਖਾ ਲਓ। ਕਹਿੰਦੀ ਤਰਬੂਜ ਰੀਤ ਜੋਗਾ ਹੀ ਰਹਿ ਗਿਆ, ਫਰੂਟ ਮੁੱਕ ਗਏ ਜੀ।
ਫਰੂਟ ਮੁੱਕ ਗਏ।
ਚਲੋ ਲੈ ਰੀਤ
ਨਾ ਹੈਗਾ ਤੇਰੇ ਜੋਗਾ ਤਾਂ ਪਿਆ। ਤੇਰੇ ਜੋਗਾ ਤਾਂ ਮੈਂ ਛੁਡਾ ਲਿਆ, ਪਾਪਾ ਨੂੰ ਕਹਿਤਾ ਮੈਂ ਰੀਤ ਨੇ ਖਾਣਾ।
ਜਦੋਂ ਸੌਰ ਬੜੀ ਛੇਤੀ ਫੜਿਆ ਤਾ ਨਾ ਇੱਕੋ ਲੱਤ।
ਆ ਵੀ ਮੇਰਾ ਹੈ।
ਚੱਲ ਤੇਰਾ ਤੂੰ ਖਾ ਲਾ।
ਇਹ ਸ਼ੁਭਰੀਤ, ਦੇਖੀ ਤੈਨੂੰ ਕਿਹੜਾ ਦੰਨੀ ਹੈ।
ਸੋਡਾ ਸੋਡਾ।
ਪਹਿਲਾਂ ਮੈਨੂੰ ਐ ਦੱਸ ਕਿਹੜਾ ਫਰੂਟ ਪਸੰਦ ਆ ਤੈਨੂੰ? ਮੈਂਗੋ ਪਸੰਦ ਆ ਇਹਨੂੰ ਵਿੱਕੀ, ਇੱਕ ਬਨਾਨਾ ਪਸੰਦ ਆ।
ਲੈ
ਬਨਾਨਾ ਨਹੀਂ ਹੈਗਾ।
ਹਾਂ
ਹਾਂ,
ਇੱਕ ਮੈਂਗੋ, ਇੱਕ ਮੋਟਰ ਵਾਲੇ,
ਓਏ
ਇੱਕ ਟੀਪਨ।
ਅੱਛਾ
ਹਾਏ, ਇੱਕ ਲੀ- ਲੀਚੀ ਵੀ ਪਸੰਦ ਆ?
ਅੱਛਾ, ਟੀਫਨ ਚ ਕਿਆ ਕਿਆ ਲੈ ਕੇ ਜਾਂਦੀ ਹੁੰਦੀ ਆ? ਹਾਂ ਬੋਲ।
ਪਤਾ ਹੀ ਨਹੀਂ।
ਲਾਟੇ।
ਰੋਟੀ ਨਹੀਂ, ਪਰੌਂਠਾ।
ਰੋਟੀ।
ਹਾਂ
ਹਾਂ ਚੱਲ ਠੀਕ ਹੈ।
ਇੱਕ ਬੋਤਲ ਮੇਰੀ,
ਹਾਂ।
ਹੂੰ।
ਇੱਕ ਮੈਂ
ਦਹੀਂ। ਇੱਕ ਹੋਰ ਲੈ ਕੇ ਜਾਂਦੀ ਹੁੰਦੀ ਆ ਪਰੌਂਠੇ ਚ ਰੱਖ ਕੇ, ਕੀ ਲੈ ਕੇ ਜਾਂਦੀ ਹੁੰਦੀ ਆ?
ਚਟਨੀ।
ਦਹੀਂ।
ਹਮ।
ਚਟਨੀ ਖਾਧੀ ਸੀ ਅੱਜ?
ਆ ਚਟਨੀ।
ਇਹ ਚਟਨੀ ਬਹੁਤ ਸੋਹਣੀ ਕਹਿੰਦੀ ਆ।
ਇੱਕ ਹੋਰ ਸੁਣਾ।
ਉਹ ਆ ਜ਼ਿੰਦਗੀ ਤਾਂ ਇਹਨਾਂ ਜਵਾਕਾਂ ਦੀ ਆ, ਪੜ੍ਹਾਈ ਦੀ ਜੀ।
ਹਾਂ, ਤਾਂ ਤਾਂ ਪਾਉਣੇ ਤੇ ਪਾਇਆ।
ਆ ਸਾਡੇ ਟਾਈਮ 'ਚ ਤਾਂ ਕਿੱਥੇ ਅਚਾਰਾਂ ਅਚੂਰਾਂ ਨਾਲ
ਹਾਂ,
ਸੌਸ ਪਾਇਓ।
ਪ੍ਰਸਾਦਾ ਚੱਲ ਜਾਂਦਾ ਤਾ ਸਕੂਲਾਂ 'ਚ।
ਕਿੰਨੇ ਦੀ ਲੈਣੀ ਹੈ ਜੀ?
ਦੋ ਜੀ।
ਲਿਓ ਜੀ ਦੋ, ਪਹਿਲਾਂ ਦੋ ਦੋ।
ਖਾਓ ਹੁਣ, ਠੰਡੇ ਕਰਦੇ ਏਸੀ ਦੇ ਵਿੱਚ ਇਹਨਾਂ ਨੂੰ।
ਦੇ ਦੇ।
ਹਾਂ
ਨਹੀਂ ਜੀ, ਖਾਉਂਗੇ।
ਹਾਂ
ਲੈ ਸੰਦੀਪ।
ਨਹੀਂ ਨਹੀਂ ਨਹੀਂ।
ਕਿ ਕੈਮਰਾ
ਇਹ ਪਾਉਂਦੀ ਆ, ਮੰਮਾ ਪਾਉਂਦੀ, ਮੰਮਾ ਪਾਉਂਦੀ ਆ,
ਆ ਲਓ ਕੰਮ।
ਰੀਤ।
ਮੰਮਾ ਪਾਉਂਦੀ ਆ,
ਨਹੀਂ, ਮੈਂ ਪਾਉਂਗੀ, ਮੈਂ ਪਾਉਂਗੀ, ਮੈਂ ਪਾਉਂਗੀ।
ਮੰਮਾ ਪਾਉਂਦੀ ਆ।
ਮੈਂ ਪਾਉਂਗੀ, ਮੈਂ ਪਾਉਂਗੀ, ਮੈਂ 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 ਨਾ ਮੈਂ ਪਾਉਣੀ। ਆ
ਡੁੱਲਦੀ ਆ।
ਲਾ।
ਲੈਣੀ
ਤੈਂ ਲੈਣੀ ਨਹੀਂ?
ਹਾਂ ਚ ਰੱਖ ਦੇ, ਵਿੱਕੀ ਨੇ ਲੈਣਾ ਇਹ
ਆ
ਚਲੋ
ਨਹੀਂ ਅੰਬ
ਡੁੱਲ ਗਈ।
ਇਹਨੇ ਮੰਨਣਾ ਹੀ ਨਹੀਂ ਹੈਗਾ ਟਿੱਡੀ ਜੀ ਨੇ। ਹੁਣ
ਆ ਮਾ
ਅੱਜ ਫਰੂਟ ਲੈਣ ਚੱਲਾਂਗੇ।
ਅੱਜ ਫਰੂਟ ਲੈਣ ਵੀ ਜਾਣਾ ਆਪਾਂ ਨੇ, ਇੱਕ ਕੰਮ ਵੀ ਨਿਬੇੜ ਕੇ ਆਉਣਾ, ਸਾਰਿਆਂ ਨੂੰ ਜਾਣਾ ਪੈਣਾ। ਆ ਤੇਰੀਆਂ ਲਿਫਾਫੇ 'ਚ ਮੈਂ ਗੁਲਾਬ ਜਾਮਣਾ ਪਾ ਲਿਆ ਤਾਂ
ਆਇਓ ਰੀਤ, ਕਿਆ ਕਰਦੀ ਆ? ਲੈ ਕੁੱਟਤੀ ਵਿਚਾਰਾ ਕਿੰਨੀਆਂ ਲੈ ਕੇ
ਚੱਲ।
ਮੈਨੂੰ ਆਇਆ ਵੀ ਜੇ ਡੱਬੇ 'ਚ ਪਵਾ ਲੀਆਂ, ਮੈਂ ਪਾਈਏ ਤਾਂ ਸਾਲਾ ਡੱਬੇ ਦੀ ਵਜਨ ਹੋ ਜਾਣਾ ਵਿੱਚ, ਮੈਂ ਲਿਫਾਫੇ 'ਚ ਪਾ ਦੇ ਤੂੰ।
ਮਿੱਠਾ ਲੱਗ ਜਾਣਾ ਸ਼ੁਭਰੀਤ, ਮਿੱਠਾ।
ਲੈ ਵੀ ਹੁਣ ਬੱਚਿਆਂ ਨੇ ਡੇਢ ਮਹੀਨਾ ਉਹ ਸਿਰ ਖਪਾਈ ਕਰਨੀ ਘਰਾਂ ਦੇ ਵਿੱਚ
ਲੱਟੂ
ਹੁਣੇ ਖਾਣ ਲੱਗ ਗਏ।
ਵੀ ਪਤਾ ਨਹੀਂ ਕਿਆ ਕਿਆ ਹਾਲਾਤ ਹੋਣੇ ਆ। ਨਹੀਂ ਹੁਣ ਸਕੂਲ ਚਲ ਜਾਂਦੇ ਤੇ ਪਿੱਛੇ ਤੇ ਏਸੀ ਲਾ ਕੇ ਸੌਂ ਜਾਂਦੇ ਤੇ ਹੁਣ ਤਾਂ ਦੁਪਹਿਰਾ ਦੁਪਹਿਰਾ ਉਹ ਖੁੜਦਮ ਵੱਢ ਹੋਈ ਕਰਨਾ ਵੀ ਪੁੱਛੋ ਨਾ ਕੁਝ ਵੀ।
ਠੰਡਾ ਰੱਖੀਦਾ ਦਿਮਾਗ ਠੰਡਾ। ਨਿਆਣੇ ਦਾ ਕੰਮ ਹੈ ਇੱਜ਼ਤ ਕਰਨਾ, ਸ਼ਰਾਰਤ ਕਰਨਾ। ਜਿਹੜੇ ਘਰ ਦੇ ਵਿੱਚ ਬੱਚਾ ਹੁੰਦਾ ਨਾ, ਉੱਥੇ ਨਿਆਣੇ ਨੇ ਖੇਲਣਾ ਮੇਲਣਾ ਤਾਂ ਹੈ ਹੀ ਉਹ।
ਐਮੀ ਐਮੀ ਐਮੀ।
ਇੱਕ ਨਾ ਬੰਦੇ ਨੇ ਬਹੁਤ ਵਧੀਆ ਰੀਲ ਪਾਈ ਵੀ ਸੀ, ਮੈਂ ਦੇਖੀ, ਉਹਨੇ ਇੱਕ ਸਾਈਡ ਥਾਰ ਗੱਡੀ ਖੜਾਈ ਵੀ,
ਹੂੰ
ਏ
ਹਾਂ ਕਹਿੰਦਾ ਵੀ ਆ ਇਹ ਖੁਸ਼ੀ ਆ ਇੱਕ ਰੀਤ
ਮੈਂ ਤੇ ਥੱਪੜ ਲਾ ਲੈਣਾ ਹੁਣ ਮੂੰਹ ਤੇ।
ਵੀ ਆਹ ਖੁਸ਼ੀ ਆ ਇੱਕ, ਇਹ ਆਪਾਂ ਖਰੀਦ ਸਕਦੇ ਹਾਂ, ਇਹਨੂੰ ਮੁੱਲ ਲਿਆ ਸਕਦੇ ਹਾਂ। ਰੀਲ ਉਹਨੇ ਥਾਰ ਗੱਡੀ ਦਿਖਾਈ ਵੀ ਕੋਈ ਵੀ ਜਿਹਦੇ ਵਿੱਚ ਗੁੰਜਾਇਸ਼ ਹੈ ਖੁਸ਼ੀ ਖਰੀਦ ਸਕਦਾ।
ਹੂੰ ਹਾਂ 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 ਵੀ ਲਿਆ ਸਕਦੇ ਆ।
ਹਾਂ, ਇੱਕ ਸਾਈਡ ਜਿਹੜਾ ਬੋਕਰ ਜਾਂਦਾ ਜਵਾਕਾਂ ਦਾ ਉਹ ਸੀ, ਹਾਂ ਕਹਿੰਦਾ ਉਹ ਖੁਸ਼ੀ ਆ ਜਿਹੜੀ ਉਹਨੂੰ ਆਪਾਂ ਖਰੀਦ ਨਹੀਂ ਸਕਦੇ।
ਹੂੰ ਉਹ ਖੁਸ਼ੀ ਆ। ਹਾਂ
ਉਹ ਕਹਿੰਦਾ ਮਹਾਰਾਜ ਵੱਲ ਤੇ ਬਖਸ਼ਿਸ਼ ਹੋਊਗੀ ਤਾਂ ਉਹ ਗੱਡੀ ਘਰ ਆਉਂਦੀ ਹੈ ਬੋਕਰ ਵਾਲੀ।
ਪਾਪਾ, ਬੰਦ ਕਰ ਦੋ।
ਹਾਂ ਪੁੱਤ, ਕਿਆ ਬੰਦ ਕਰ ਦੋ?
ਉਹ
ਨਹੀਂ ਪੁੱਤ, ਫਿਰ ਗਰਮੀ ਲੱਗੂਗੀ ਸਕੂਟਰੀ ਪਰ। ਕਹਿੰਦੀ ਤੀ ਨਾ ਮੈਨੂੰ ਗਰਮੀ ਲੱਗਦੀ ਹੈ, ਕਹਿੰਦੀ ਤੀ ਨਾ ਗੰਮ ਹਵਾ ਚੱਲਦੀ ਹੈ ਵੀ ਅੱਜ।
ਠੰਡੀ ਹਵਾ ਕਰਦੀ ਹੈ।
ਚਲੋ ਹੁਣ ਤੁਹਾਨੂੰ ਮਿਲਦੇ ਆ ਜੀ ਫੇਰ, ਅਸੀਂ ਵੀ ਇੱਕ ਪ੍ਰੋਗਰਾਮ ਦਾ ਦੇਖ ਕੇ ਆਉਣਾ।
ਠੰਡ ਕਹਿੰਦੇ ਆ ਨੂੰ ਠੰਡ।
ਹਾਂ, ਨਾਲੇ ਫਲ ਫਰੂਟ ਜੇ ਲਿਆਵਾਂਗੇ ਬਾਜ਼ਾਰ ਚੋਂ।
ਪਾਪਾ ਨੂੰ ਠੰਡ ਕਹਿੰਦੇ ਆ।
ਹਾਂ, ਕਿਆ ਕਹਿੰਦੇ ਇਹਨੂੰ?
ਠੰਡ
ਸੰਨ ਕਾਹਨੂੰ ਕਹਿੰਦੇ, ਮਤਲਬ ਠੰਡ।
ਨਹੀਂ
ਠੰਡ।
ਚੱਲ ਕੋਈ ਨਹੀਂ, ਠੀਕ ਹੈ ਜੀ, ਮਿਲਦੇ ਤੁਹਾਨੂੰ। ਹੁਣ ਸਮੋਸੇ ਵੀ ਸਾਡੇ ਠੰਡੇ ਹੁੰਦੇ ਜਾਂਦੇ ਆ, ਛਕ ਲਈ ਇੱਕ ਵਾਰ।
ਮੇਰੇ
ਸੁੱਖੋ ਭੈਣ ਜੀ ਵੀ ਕਹਿੰਦੇ ਮੈਂ ਜਦੇ ਬੁਰਕੀ ਵੱਢਣੀ ਆ ਵੀ ਜਦ ਕੈਮਰਾ ਬੰਦ ਹੋਊਗਾ।
ਨਾ ਬਾਤ ਕਰ।
ਠੀਕ ਹੈ ਜੀ, ਮਿਲਦੇ ਆ ਫਿਰ। ਪਹੁੰਚ ਗਏ ਜੀ ਸਬਜ਼ੀ ਮੰਡੀ ਦੇ ਵਿੱਚ, ਸਿਖਰ ਦੁਪਹਿਰਾ, ਤੇ ਫਰੂਟ ਜੋ ਲੈਣੇ ਸੀ।
ਕੀ ਰੇਟ ਆ?
ਅੱਸੀ ਰੁਪਏ।
ਸੌ ਤੋਂ ਡੇਢ ਕਿਲੋ।
ਸਵਾ ਕਿਲੋ।
ਡੇਢ ਯਾਰ, ਆ ਨਾ ਕਰ, ਡੇਢ ਵੀ ਮਿਲਦੇ ਆ, ਮੈਂ ਤਾਂ ਕਹਿੰਦਾ ਤੈਨੂੰ ਪਾ ਦੇ, ਪਾ ਲਾ। ਵਾਹਿਗੁਰੂ ਸਤਨਾਮ।
ਆਹ ਖਰਬੂਜਾ।
ਬੜਾ ਪੀਸ ਲਿਓ ਉਹਦਾ ਪੰਜ ਕਿਲੋ ਦਾ ਉੱਥੇ ਤੱਕ, ਉਹਦੇ 'ਚ ਬੀਜ ਘੱਟ ਹੁੰਦਾ, ਇਹਦੇ 'ਚ ਬੀਜ ਵੱਧ ਹੋਣਾ।
ਪਾ ਲਓ ਡੇਢ ਕਿਲੋ, ਡੇਢ ਕਿਲੋ ਪਾ ਲਓ ਸੌ।
ਚੱਕ ਦੋ ਫੱਟੇ, ਹੁਣ ਤਾਂ ਸ਼ਾਮ ਦਾ ਟਾਈਮ ਹੋ ਗਿਆ, ਹੁਣ ਤਾਂ ਜੋ ਵੱਟਿਆ ਸੋ ਖੱਟਿਆ। ਉਹ ਉੱਥੇ ਤੇ ਬੜਾ ਪੀਸ ਲਿਓ ਉਹਨਾਂ ਤੇ ਕੋਈ ਪੰਜ ਕਿਲੋ ਦਾ ਜਿਹੜਾ ਹੋਵੇ, ਉਹਨੇ ਲੋਟ ਆਉਣਾ ਕੰਮ। ਇਹਨਾਂ 'ਚ ਤਾਂ ਬੀਜ ਵੱਧ ਹੁੰਦਾ, ਛਿੱਲੜ ਜ਼ਿਆਦਾ ਨਿਕਲਣਾ। ਫੜ ਸਾਹਿਬ
ਜਿਹੜੇ ਪਏ ਆ ਉਹਨਾਂ ਚ ਸਾਰਿਆਂ ਚ ਬੀਜ ਜ਼ਿਆਦਾ।
ਕਿਹਨਾਂ 'ਚ
ਜਿਹੜੇ ਪਏ ਆ ਘਰੇ।
ਇੱਕ ਬੜਾ ਪੀਸ ਲੈ ਜਾ, ਮੈਂ ਤਾਂ ਹੀ ਕਹਿੰਦਾ ਬੜੇ ਪੀਸ 'ਚ ਘੱਟ ਹੁੰਦਾ, ਜਿੰਨਾ ਛੋਟਾ ਉਹਦੇ 'ਚ ਉਹ ਵੀ। ਚੱਲ ਹੌਲੀ ਹੌਲੀ ਉਹਨੂੰ ਸਿਖਾਓ ਵੀ ਬੀਜ ਵੀ ਖਾਣੇ ਦੇ ਹੁੰਦੇ ਪੁੱਤ, ਖਾਈਦੇ ਹੁੰਦੇ ਆ ਇਹਦੇ ਬੀਜ, ਖਾਈਦੇ ਹੁੰਦੇ ਆ।
ਕਿੱਦਾਂ ਖਾਈ ਜਾਈ ਕੱਢੀ ਦੇ ਹੁੰਦੇ ਆ।
ਪੰਜ ਕਿੱਲੋ ਸੌ ਦਾ, ਛੇ ਕਿੱਲੋ ਸੌ ਦਾ, ਕੋਈ ਛੇ ਵੀ ਦੇਈ ਜਾਂਦਾ, ਕੋਈ ਪੰਜ ਵੀ ਦੇਈ ਜਾਂਦਾ।
ਮਿੱਠਾ ਹੋਵੇ।
ਹਾਂ,
ਇੱਕੇ ਪੀਸ ਪਾ ਦੋ ਪੰਜ ਕਿਲੋ ਵਾਲਾ।
ਕੋਈ ਬੜਾ ਜਿਹਾ ਪੀਸ ਪਾ ਦੇ,
ਛੋਟੇ ਨਾ ਪਾਇਓ, ਬੜਾ ਹੀ ਪਾਇਓ।
ਪੰਜ ਕਿਲੋ ਦਾ।
ਹਾਂ।
ਕੋਈ ਦੇਖ ਲਈ ਬੜਾ ਜਿਹਾ ਪੀਸ।
ਪੱਕਿਆ ਹੋਵੇ ਬੱਚੇ।
ਲੱਗਿਆ ਵੇ ਮੱਖੀਆਂ ਨਜ਼ਾਰੇ ਲੈਣ ਲੂਮਣੇ ਦੀਆਂ।
ਉਹ ਦੋ ਬੀਜ ਜ਼ਿਆਦਾ ਹੁੰਦੇ ਆ।
ਨਹੀਂ, ਬੜਾ ਪਾ ਦੇ, ਚਾਰ ਦਾ ਪਾ ਦੇ, ਤਿੰਨੇ ਦਾ ਹੁੰਦਾ ਇੱਕ ਪੀਸ ਜਿਹੜਾ ਬੜਾ ਹੈ, ਚਾਹੇ ਚਾਰ ਦਾ ਹੋ ਜਾਵੇ, ਪੰਜ ਦਾ ਹੋ ਜਾਵੇ, ਚਾਹੇ ਛੇ ਦਾ ਹੋ ਜਾਵੇ, ਜਿਹੜਾ ਤੇਰੇ ਕੋਲ ਸਭ ਤੋਂ ਬੜਾ ਪੀਸ ਉਹ ਜੋਕ ਦੇ।
ਆਹ ਦੇ ਫਿਰ ਇੱਕ ਬੜਾ।
ਨਾ ਨਾ, ਉਹਦੇ ਕੋਲੇ ਪਿਆ ਇਹਦੇ ਨਾਲ ਦੇ ਤਾਂ ਉੱਧਰ ਜਿਹੜਾ ਸਭ ਤੋਂ ਬੜਾ, ਚਾਹੇ ਦਸ ਕਿੱਲੋ ਦਾ ਕਰ ਦੇ, ਉਹ ਤੇਰੀ ਖੁਸ਼ੀ ਆ। ਪਾ ਦੇ ਪਾ ਦੇ ਉੱਧਰ ਤੋੜ, ਪਹਿਲਾਂ ਬਾਪੂ ਨੂੰ ਦੇ। ਗਰਮੀ ਬਹੁਤ ਆ, ਦੇਖਣਾ ਪੈਂਦਾ ਸਾਰਾ ਕੁਛ। ਇਹ ਲੰਬਾਈ 'ਚ ਨਹੀਂ ਹੈਗਾ, ਉਹ ਹੈਗਾ ਸਾਹ ਸੋਹਣਾ ਮੋਟਾ ਜਿਹਾ, ਉਹੀ ਲੱਗੀ ਜਾਂਦਾ ਇਹ।
ਆਹ ਦੇਖੋ ਮੈਨੂੰ ਬੰਨਾ ਰੇਟ ਜੀ।
ਫੜਾ ਦੇ ਚੱਕ ਕੇ ਜੇ ਤੈਨੂੰ ਆਹੀ ਲੱਗੀ ਜਾਂਦਾ। ਨਿਆ ਲਿਖਿਆ ਵਾ ਲਵ you watermelon, ਨਹੀਂ ਲੈ ਲਾ।
ਠੀਕ ਹੈ ਜੀ।
ਹੋ ਗਿਆ ਹਿਸਾਬ ਕਿਤਾਬ ਮਾਮਾ ਧੀਆਂ ਦਾ ਆਪਣਾ ਕਰਕੇ ਰੱਖੀਦਾ ਬਰਾਬਰ, ਪਰ ਦਹੀਂ ਮਿੱਠਾ ਬੀਜ ਘੱਟ ਹੋਵੇ। ਆਦਾ ਸਭ ਤੋਂ ਛੋਟਾ ਚੱਕਿਆ ਤਾਂ
ਬੜਾ ਦੇਖਦਾ ਹੀ ਨਹੀਂ।
ਨਾ, ਜਿਹੜੀ ਢੋਲਕੀ ਜੀ ਵਜਾ ਕੇ ਦੇਖਦੇ ਹੁੰਦੇ ਕਿਆ ਦੱਸ ਦਿੰਦਾ ਵੀ ਮੈਂ ਮਿੱਠਾ ਕਿ ਖੱਟਾ।
ਦੱਸਦਾ ਏ, ਦੱਸਦਾ ਏ।
ਹਾਂ, ਕਿਆ ਵੀ ਕਿਆ ਫਰਕ ਇਹਦਾ ਹੁੰਦਾ, ਕਿਆ ਹੁੰਦਾ ਫਰਕ?
ਮਿੱਠਾ ਜ਼ਿਆਦਾ ਹੁੰਦਾ।
ਜਿਹੜਾ ਜ਼ਿਆਦਾ ਮਿੱਠਾ ਹੁੰਦਾ ਰੌਲਾ ਘੱਟ ਪਾਉਂਦਾ ਨਾ ਉਹ।
ਆਹੋ।
ਆ ਜਾ ਬਾਬੇ, ਤੂੰ ਆ ਬਾਹਰ।
ਸੌ ਦਾ ਛੇ ਕਿਲੋ ਵੀ ਦੇਈ ਜਾਂਦੇ ਯਾਰ, ਤੂੰ ਪਤਾ ਨਹੀਂ ਕਾਹਤੇ ਪੰਜ ਦੇਈ ਜਾਂਦਾ।
ਮਿੱਠਾ ਮਾਲ ਜ਼ਿਆਦਾ ਹੈ ਸਾਡੇ ਕੋਲ।
ਅੱਛਾ, ਮਿੱਠਾ ਜ਼ਿਆਦਾ ਤੁਹਾਡੇ ਕੋਲ।
ਹਾਂ, ਗਰੰਟੀ ਹੈ, ਗਰੰਟੀ ਸੌਦੇ ਹੈ। ਘਰ ਤੋਂ ਵਾਪਸ।
ਮੈਂ ਦੇਖਿਆ ਆਇਆ ਫਿਰ ਛੇ ਕਿਲੋ ਕਰਤਾ ਨਾ। ਨਹੀਂ, ਦੋ ਜੇ ਦੋ ਪਾਉਂਦਾ ਨਾ, ਉਹਦੇ ਚੋਂ ਹਰਿਆਈ ਜੀ ਬਹੁਤ ਨਿਕਲ ਆਉਂਦੀ ਆ, ਮਾਲ ਘੱਟ ਨਿਕਲਦਾ ਵਿੱਚ ਦੇ ਜਿਹੜਾ ਚਾਹੀਦਾ ਆਪਾਂ ਨੂੰ।
ਹਾਂ,
ਕਿੰਨੇ ਹੋ ਗਏ?
ਇਹਦਾ ਇੱਕ ਸੌ ਵੀਹ ਰੁਪਇਆ ਹੋ ਗਿਆ।
ਖਰਬੂਜੇ ਨਹੀਂ ਬਣੇ।
ਖਰਬੂਜੇ ਤਾਂ ਪਏ ਯਾਰ। ਉਹ ਕਿਆ ਚਿੱਤਰਕਾਰੀ ਜੀ ਕਰੀ ਵੀ, ਉਹ ਚੱਕੀ ਹਰਾ ਜਿਹਾ ਖਰਬੂਜੇ ਪਰ ਕਿਆ ਬਣਾਇਆ ਪਿਆ, ਦਿਲ ਬਣਾਇਆ ਪਿਆ।
ਦਿਲ ਬਣਾਇਆ ਵਾ।
ਇਹ ਤੇਰੇ ਦਿਲ ਦੇ ਵਿੱਚ ਨੂੰ ਕਰਤਾ ਤੀਰ ਆਰ ਪਾਰ। ਇਹ ਇਹ ਆਈਟਮ ਕਿਹੋ ਜਿਹੀ ਹੈ?
ਇਹ ਵੀ ਮਿੱਠਾ ਹੁੰਦਾ।
ਇਹ ਵੀ ਮਿੱਠਾ ਹੁੰਦਾ। ਚੱਲ ਪਹਿਲਾਂ ਆਹ ਖਾ ਲੈਣ ਦੇ, ਫੇਰ ਦੇਖਾਂਗੇ ਬਾਅਦ ਚ।
ਉਹਦੇ ਪੰਜ ਕਿਲੋ ਖਰਬੂਜੇ।
ਲਓ ਜੀ, ਮੈਂ ਚੱਕ ਲੈਂਦਾ ਜੀ।
ਨਹੀਂ।
ਚਲੋ ਕੋਈ ਸਬਜ਼ੀ?
ਵਾਲਾ ਤੀਹ ਰੁਪਏ, ਕੱਦੂ ਵਾਲਾ ਵੀਹ ਰੁਪਏ।
ਅੱਛਾ, ਸਾਰਾ ਕੁਝ ਸਸਤਾ ਕਰਿਆ ਪਿਆ ਹੁਣ ਤਾਂ।
ਨਿੰਬੂ ਚਾਲੀ ਦੇ ਕਰ ਦੋ।
ਪੰਜ ਪੀਸ ਸੌ ਦੇ।
ਪੰਜ ਕਿਲੋ ਸੌ ਦਾ ਭਾਈ।
ਹਾਂ, ਇਹ ਕਹਿ ਸੌ ਦਾ ਪੰਜ ਕਿਲੋ, ਤੂੰ ਤਾਂ ਯਾਰ ਸੌ ਦੇ ਪੰਜ ਕਿਲੋ ਦਾ, ਮੈਂ ਕਿਤੇ ਸੌ ਦੇ ਪੰਜ ਪੀਸ ਦਊਂਗਾ
ਪੰਜ ਕਿਲੋ ਸੌ ਦਾ ਭਾਈ।
ਨਾ। ਤੂੰ ਐ ਕਹਿ ਵੀ ਸਕਦਾ ਕਿ ਸੌ ਦੇ ਆਹ ਹੈ ਪੰਜ ਪੀਸ, ਆਹ ਪੰਜ ਪੀਸ ਹੈ, ਕਿਲੋ ਦਾ ਤਾਂ ਹੋਣੀ ਨਹੀਂ ਇਹ ਤਾਂ।
ਖਰਬੂਜੇ ਹੈ ਪੰਜ ਕਿਲੋ ਸੌ ਦਾ ਭਾਈ। ਤਰਬੂਜ ਵੀ ਪੰਜ ਕਿਲੋ ਸੌ ਦਾ ਭਾਈ।
ਚੱਲ ਹੁਣ ਇਹਨਾਂ ਦਾ ਸੀਜ਼ਨ ਆ ਪੂਰਾ ਇਸ ਟਾਈਮ ਹੈ ਨਾ।
ਹਾਂਜੀ ਭਾਈ, ਬਸ ਹੋਰ ਪੰਦਰਾਂ ਦਿਨ ਦਾ ਹੋਰ ਰਹਿ ਗਿਆ ਭਾਈ ਬਸ ਸਾਡਾ।
ਬਸ ਇੰਨੇ ਕੁ ਦਿਨ ਦਾ ਹੀ ਰਹਿ ਗਿਆ।
ਬਸ ਹਾਂ, ਦਸ ਦਿਨ ਦਾ, ਸੱਤ ਤਾਰੀਖ ਤੱਕ ਲੱਗਾ ਬਸ ਐਂਡ ਹੈ ਇਹਦਾ।
ਆਇਆ ਵਾ ਕਿੱਥੇ ਤੇ ਮਾਲ ਇਹ?
ਇਹ ਕਪੂਰਥਲਾ ਭਾਈ ਆਪਣਾ।
ਕਪੂਰਥਲਾ। ਆਏ ਤਾਂ ਅਨੰਦਪੁਰ ਸਾਹਿਬ ਵੀ ਦਰਿਆ ਦੇ ਨਾਲ ਨਾਲ ਹੋਈ ਜਾਂਦੇ ਆ ਇਹ।
ਇਹ ਆਪਣਾ ਲੋਕਲ ਹੈ
ਹਾਂ, ਆਹ ਜਿਹੜਾ ਹੈ ਉਹ ਕਿਆ ਰੇਟ ਆ?
ਇਹ ਛੇ ਕਿਲੋ ਸੌ ਦਾ ਭਾਈ।
ਇਹ ਮਿੱਠਾ ਘੱਟ ਹੁੰਦਾ ਨਾ ਥੋੜ੍ਹਾ ਜਿਹਾ।
ਇਹ ਮਿੱਠਾ ਥੋੜਾ ਘੱਟ।
ਹਾਂ, ਇਹ ਫਰਕ ਹੁੰਦਾ ਨਾ। ਹਾਂ,
ਚੱਕੂ ਨੋਟ ਨਾ ਦੋ।
ਨਿੰਬੂ ਪਾ ਲਾ ਚਾਰ ਹੋਰ ਯਾਰ ਵਿੱਚ,
ਨਿੰਬੂ ਇਹ ਪਾ ਲਓ ਚਾਰ।
ਗਾਜਰ ਸੌ
ਨਿੰਬੂ ਪਾ ਦੇ ਯਾਰ, ਸੁੱਕੇ ਜਾਣੇ ਗਰਮੀ 'ਚ ਪਏ।
और डाल दे बहुत।
ਢਾਈ ਰੁਪਏ ਦਾ ਇੱਕ ਨਿੰਬੂ ਪਾਇਆ ਬਾ, ਤੇਰੇ ਸਦਕੇ ਜਾਵਾਂ, ਤਦਾ ਤਰਬੂਜ ਨਾਲ ਤੇ ਵੀ ਵਧਾ ਤੇ।
ਦੋ ਰੁਪਏ ਦਾ ਇੱਕ।
ਆਹਾ ਹਾ ਹਾ, ਸਾਹਮਣੇ ਸੂਰਜ ਕਹਿੰਦਾ ਵੀ ਹਟ ਜਾਓ ਅੱਜ।
ਹੋ ਗਏ ਲੀਚੀਆਂ।
ਲੀਚੀਆਂ ਨਹੀਂ ਦਿਖਦੀਆਂ ਇੱਥੇ ਹੁਣ ਮੈਨੂੰ ਕਿਤੇ ਵੀ। ਲੀਚੀਆਂ ਮੌਸਮ ਦੇ ਵਿੱਚ ਨਾ, ਧੁੱਪ ਦੇ ਵਿੱਚ ਹੋ ਜਾਂਦੀਆਂ ਨਾ ਥੋੜ੍ਹੀਆਂ ਜਿਹੀਆਂ, ਉਹ ਸੁੱਕ ਛੇਤੀ ਜਾਂਦੀਆਂ, ਤਾਂ ਕਰਕੇ ਨਹੀਂ ਹੈਗੀਆਂ। ਚਲੋ ਗਾਹਾਂ ਦੇਖ ਲੈਂਦੇ ਆ ਬੇਲਾ ਚੌਂਕ। ਸੱਠ ਰੁਪਏ ਕਿਲੋ ਨਿੰਬੂ ਇੱਧਰ। ਹੈਲੋ, ਸੱਠ ਰੁਪਏ ਕਿਲੋ ਨਿੰਬੂ ਆ ਫੜਿਓ।
ਗਾਜਰ ਕਿੱਥੇ ਆ?
ਤੇਰੇ ਆਪਾਂ ਨੀਚੇ।
ਖਰਾਬ ਆ ਉਹ।
ਚਲ ਬੈਠੋ ਬੈਠੋ।
ਉਹ ਤਾਂ ਗਾਂ ਤੇ ਮਿਲਣੀ, ਉਰੇ ਹੈ ਨਹੀਂ।
ਉਰੇ ਹੈ ਹੀ ਨਹੀਂ ਲੀਚੀ ਕਿਤੇ ਵੀ ਨਹੀਂ। ਕਿਆ
ਉਹ ਪਿੱਛੇ
ਕਿਆ ਪਿੱਛੇ ਆ?
ਗਾਜਰ।
ਗਾਜਰ ਕਿੱਥੇ ਦੇਖ ਲਈ ਤਾਂ ਗਾਜਰ?
ਔਰ ਪਿੱਛੇ
ਉਹ ਪੁੱਤ ਖਾਣ ਵਾਲੀ ਨਹੀਂ, ਉਹ ਤਾਂ ਸੁੱਕੀਆਂ ਪਈਆਂ।
ਨਹੀਂ ਦੇ ਰਹੇ ਕੋਨਾ।
ਦੇ ਦੇ ਕੋਈ ਨਾ, ਸੁੱਕੀ ਕਹਿੰਦੀ ਹੁਣ। ਲੈ ਦੇ ਦਸ ਰੁਪਏ, ਮੈਂ ਲੈ ਕੇ ਆਇਆ। ਖੁੱਲੇ ਦੇ ਉਧਰ ਦੇ, ਇੱਕ ਪੀਸ ਫੜ ਲਿਆਉਣਾ ਉਹ ਤੇ ਮੈਂ। ਦੇਖਿਓ ਜੀ, ਆ ਦਿਓ ਜੀ, ਇੱਕ ਗਾਜਰ ਦਾ ਪੀਸ ਦੇ ਦਿਓ, ਛੋਟਾ ਜਿਹਾ ਦੇ ਦਿਓ, ਕੁੜੀ ਨੇ ਖਾਣਾ ਯਾਰ, ਇੱਕ ਨੇ ਜਵਾਕੜੀ ਆੜੀ ਬੈਠੀ ਹੈ, ਕਹਿੰਦੀ ਮੈਂ ਖਾਣਾ। ਪਤਲਾ ਜਿਹਾ ਦੇ ਦਿਓ ਕੋਈ। ਪਾਣੀ ਹੈਗਾ? ਪਾਣੀ ਮਾਰ ਦਿਓ, ਉਹਨੇ ਹੁਣੇ ਪਾ ਲੈਣਾ ਮੂੰਹ 'ਚ। ਦੇ ਦੇ, ਚੱਲ ਆਹੀ ਦੇ ਦੇ। ਪਾਣੀ ਮਾਰ ਦਿਓ ਜੇ ਪਾਣੀ ਇਹਦੇ ਪਰ, ਉਹਨੇ ਖਾਣ ਲੱਗ ਜਾਣਾ ਹੁਣੇ। ਇੱਕ ਪੰਗਾ ਥੋੜੋ ਜਵਾਕਾਂ ਦਾ। ਆ ਲਓ ਜੀ, ਉਹ ਲੈ ਲਓ, ਹੈਗਾ ਹੀ ਆ। ਲਓ ਜੀ, ਖਾਓ ਜੀ, ਫ੍ਰੀ ਚ ਦੇਤੇ ਅੰਕਲ ਨੇ, ਕਹਿੰਦੇ ਸਾਡੀ ਕੁੜੀ ਨੂੰ ਖੁਸ਼ ਕਰ ਦਿਓ। ਹੈਂ? ਹਾਂ, ਆਹ ਲੈ ਫੜੀ ਦਸ ਰੁਪਏ। ਚਲੋ, ਵੈਸੇ ਉਨੀ ਰੌਣਕ ਜੀ ਹੈ ਨਹੀਂ ਬਾਜ਼ਾਰ ਦੇ ਵਿੱਚ ਜਿੰਨੀ ਹੋਣੀ ਚਾਹੀਦੀ ਆ। ਠੀਕ ਹੈ ਜੀ, ਮਿਲਦੇ ਆ ਫਿਰ। ਪਹੁੰਚ ਗਏ ਜੀ ਬੇਲਾ ਚੌਂਕ ਤੇ ਉਹ ਤਾਂ ਲੀਚੀਆਂ ਜਿਹੀਆਂ ਤਾਂ ਮਿਲਿਆ ਨਹੀਂ ਕਿਤੇ, ਤੇ ਗੰਨੇ ਦੇ ਰਸ ਵਾਲਾ ਜ਼ਰੂਰ ਮਿਲ ਗਿਆ ਬਾਈ ਸਾਨੂੰ। ਤੇ ਕਹਿੰਦੇ ਸਾਨੂੰ ਗੰਨੇ ਦਾ ਰਸ ਹੀ ਪਿਲਾ ਦਿਓ। ਤਿੰਨ ਗਲਾਸ ਲਿਆਵਾਂ ਕਿ ਚਾਰ ਲਿਆਵਾਂ? ਤਿੰਨ ਲਿਆਵਾਂ ਕਿ ਚਾਰ? ਚਾਰ। ਕੌਣ ਕੌਣ ਹੋ ਗਏ ਤੁਸੀਂ?
ਚਾਰ ਹੋ ਗਏ, ਚਾਰੇ ਹੋਣੇ।
ਹਾਂ, ਤੂੰ ਵੀ ਪੂਰਾ ਗਲਾਸ ਪੀਉਂਗੀ?
ਮੇਰੇ ਵਾਲੇ ਚੋਂ ਪੀ ਲੈਣੇ ਨੇ।
ਨਾ, ਆਪਣਾ ਪੀਣਾ ਕਾ ਮੈਂ।
ਪੰਜ ਲਿਆ ਫਿਰ।
ਚਲ ਚੱਲਦਿਆਂ ਫਿਰਦਿਆਂ ਘਲਾੜੀਆਂ ਬਣ ਗਿਆ ਹੁਣ ਤਾਂ। ਉਹ ਪਾ ਦੇ ਆਦਾ ਧਨੀਆ ਦਾ ਕੁਛ, ਆਦਾ ਪੁਦੀਨਾ ਕੁਛ। ਹੁਣ ਪਾਉਣ ਲੱਗਾ ਕਹੇ ਤੇ।
ਐਨ ਤਸੱਲੀ ਕਰਾ ਦਿੰਦੇ ਰਸ ਕੱਢ ਕੱਢ ਕੇ ਗੰਨੇ ਦੀ। ਹੁਣ ਦੇਖਣਾ ਵੀ ਆ ਦੋ ਗੰਨਿਆਂ ਚੋਂ ਜੇ ਤਾਂ ਪੰਜ ਗਲਾਸ ਹੋ ਗਏ ਤਾਂ ਸਮਝ ਲਓ ਵੀ ਇਹਦਾ ਸੌ ਰੁਪਇਆ ਖਰਾ ਹੈ। ਸੌ ਰੁਪਏ ਗੰਨਾ ਪੈ ਗਿਆ ਇਹਨੂੰ ਇਹ, ਸੌਰੀ ਪੰਜਾਹ ਰੁਪਏ ਇੱਕ ਗੰਨਾ। ਟਾਈਮ ਵੀ ਭੱਜਿਆ ਜਾਂਦਾ ਜੀ। ਬੱਸ ਕਰ ਵੀਰ ਹੁਣ, ਇੱਕ ਵਾਰ ਫੇਰ ਪਾਊਗਾ ਮੈਨੂੰ ਲੱਗਦਾ। ਹਾਂ, ਹੋ ਜੂਗੇ ਪੰਜ ਗਲਾਸ।
ਪੰਜ
ਹਾਂ, ਪਹਿਲਾਂ ਚਾਰ ਵਿੱਚ ਫੜਾ ਦੇ ਉਹਨਾਂ ਨੂੰ।
ਬਾਬਾ
ਫੜ ਲੈ, ਤੇਰਾ ਹੀ ਹੈ।
ਪੀ ਲੈ, ਤੇਰੇ ਹੀ ਆ ਬੱਤੇ, ਇਹ ਪੀਣਾ ਨਹੀਂ
ਠੀਕ ਹੈ, ਬਾਬਾ ਨੇ।
ਤਾਂ ਬਣਾ ਲੈਣਾ। ਚਲੋ ਜੀ, ਉਹ ਫੜਾਉਂਦਾ ਤੈਨੂੰ ਵੀ। ਇੱਧਰ ਦੇ ਯਾਰ, ਆ ਤਾਂ ਕੁੜੀ ਗੁੱਸੇ ਕਰਤੀ ਤਾਂ।
ਲੋ ਜੀ ਲੋ।
ਦੱਸ ਸਵਾਦ ਕਿਹੋ ਜਿਹਾ, ਸਵਾਰ ਕੇ ਦੱਸ।
ਜਮੀ।
ਲੈ ਚਲੋ ਠੀਕ ਹੈ ਜੀ, ਇੱਕ ਗਲਾਸ ਹੁਣ ਮੈਂ ਵੀ ਹੋਰ ਕਢਵਾ ਲਵਾਂ। ਚਾਰੇ ਗੰਨੇ ਚਾਰੇ ਰਸ ਨਿਕਲ ਆਇਆ। ਸਮਝ ਲਓ ਵੀ ਇਹ ਹੋ ਗਿਆ ਅੱਸੀ ਰੁਪਏ ਦਾ ਰਸ, ਚਾਲੀ ਰੁਪਏ ਗੰਨਾ ਪੈ ਗਿਆ ਇੱਕ। ਪਰ ਮਿਹਨਤ ਵੀ ਬਹੁਤ ਹੈ, ਟਾਈਮ ਤੱਕ ਗੰਨਾ ਸੰਭਾਲਣਾ ਬਹੁਤ ਔਖਾ ਹੈ। ਚਲੋ ਮਿਲਦੇ ਆ ਫੇਰ ਤੁਹਾਨੂੰ। ਮੈਂ ਵੀ ਪੀ ਲਵਾਂ ਇੱਕ ਗਲਾਸ ਰਸ ਦਾ, ਦੇਖੀ ਜਾਊਗੀ।